ਆਪਾਂ ਚੱਲਦੇ ਹਾਂ gidderbaha ਵੱਲ ਨੂੰ ਮਿੰਟੂ ਜੀ।
ਕੋਈ ਗੱਲ ਨਹੀਂ, ਜਿੱਧਰ ਮਰਜ਼ੀ ਚੱਲੋ ਜੀ, ਆਪਾਂ ਕਿਹੜਾ ਟਿਕਟ ਕਟਾਉਣੀ ਆ, ਫ੍ਰੀ 'ਚ ਹੀ ਬਹਿ ਜਾਣਾ।
gidderbaha ਵਾਲੇ ਪਾਸੇ ਚੋਣ ਹੋਣੀ ਸੀ ਜੀ, ਤੇ ਨਾਲ ਦੀ ਨਾਲ ਖਬਰਾਂ ਵੀ ਆਉਣ ਲੱਗ ਗਈਆਂ। ਉਧਰ Manpreet Badal ਸਾਹਿਬ ਵਾਲਾ ਕੀ ਮਸਲਾ ਪਿਆ ਹੋਇਆ? ਕਹਿੰਦੇ ਕੋਈ ਪਲਾਟਾਂ ਪਲੂਟਾਂ ਦਾ ਚੱਕਰ ਪੈ ਗਿਆ ਉਹਨਾਂ ਦਾ।
ਨਹੀਂ ਦੇਖੋ, ਪਲਾਟਾਂ ਦਾ ਚੱਕਰ ਸਭ ਜਿਹੜਾ ਹੈ ਉਹ ਪੁਰਾਣਾ ਹੀ ਆ।
ਜੀ।
ਪਲਾਟਾਂ ਦਾ ਚੱਕਰ ਜਿਹੜਾ ਹੈ ਉਹ ਪੁਰਾਣਾ ਹੀ ਆ, ਪਰ ਇਹ 'ਜਿੰਨ ਇੱਕ ਵਾਰੀ ਫੇਰ ਬੋਤਲ ਚੋਂ ਬਾਹਰ ਆ ਗਿਆ। ਅੱਜ ਪੰਜਾਬੀ ਟ੍ਰਿਬਿਊਨ ਨੇ ਖਬਰ ਲਾਈ ਆ। ਖਬਰ ਕੀ ਲਾਈ ਆ ਕਿ ਬਈ ਜਿਹੜੇ ਉਹ ਬੀਡੀਏ ਬੀਡੀਏ ਮੇਰੇ ਖਿਆਲ ਦੇ ਨਾਲ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਿਸ ਨੂੰ ਕਹਿੰਦੇ ਆਪਾਂ, ਕਿ ਬੀਡੀਏ ਦੇ ਜਿਹੜੇ ਅਧਿਕਾਰੀ ਸੀਗੇ ਹੁਣ ਉਹਨਾਂ ਦੀ ਸ਼ਾਮਤ ਆਉਣ ਜਾ ਰਹੀ ਆ।
ਹੂੰ ਜੀ, ਹੂੰ
ਮਤਲਬ ਸਾਫ਼ ਆ, ਸਪਸ਼ਟ ਆ ਕਿ ਬਈ ਉਹ ਆਪਾਂ ਅਕਸਰ ਸੁਣਦੇ ਹੁੰਦੇ ਆ ਨਾ ਕਿ ਬਈ ਛਿੱਲਾਂ ਵਾਲੇ ਫਸ ਗਏ, ਖਰਬੂਜਿਆਂ ਵਾਲੇ ਨਿਕਲ ਗਏ ਤੇ ਉਹ ਛਿੱਲਾਂ ਵਾਲੇ ਫਸ ਗਏ।
ਜੀ, ਹੂੰ ਜੀ,
ਆ ਹੁੰਦੀ ਆ ਸੂਰਤ ਹਾਲ।
ਬਿਲਕੁਲ
ਰਾਜਨੀਤੀ 'ਚ ਕੀ ਆ ਕਿ ਜਿਹੜੀ ਬਿਊਰੋਕ੍ਰੇਸੀ ਆ ਉਹ ਵਿਚਾਰੀ ਇਸ ਤਰ੍ਹਾਂ ਦੀ ਆ ਕਿ ਹੁਣ ਜਿੱਦਾਂ ਦੇਖੀਏ ਨਾ ਕਿ ਬਈ ਆਟੇ ਨਾਲ ਘੁਣ ਵਾਲੀ ਗੱਲ ਆ, ਉਹ ਇਹਨਾਂ ਤੇ ਲਾਗੂ ਹੁੰਦੀ ਆ, ਤਾਂ ਕਈ ਵਾਰ ਇਹ ਘੁਣ ਪਿਸ ਜਾਂਦਾ ਆ।
ਜੀ, ਬਿਲਕੁਲ ਜੀ,
ਹੁਣ ਬਿਊਰੋਕ੍ਰੇਸੀ ਦੀ ਕਹਾਣੀ ਇਹ ਆ ਕਿ ਜੇ ਉਹ ਮੌਕੇ ਦੇ ਹਾਕਮ ਦਾ ਆਰਡਰ ਨਹੀਂ ਮੰਨਦੇ ਤਾਂ ਰਗੜੇ ਗਏ।
ਤਾਂ ਫਸੇ, ਬਿਲਕੁਲ।
ਆ ਪਿਛਲੇ ਦਿਨੀ ਨਾ ਇੱਕ ਗੱਲ ਸੁਣਨ ਨੂੰ ਮਿਲੀ ਆ, ਇੱਕ ਵੱਡਾ ਲੀਡਰ ਸੀਗਾ ਕੋਈ ਤੇ ਉਹਦੀ ਮਾਂ ਦੀਆਂ ਅੱਖਾਂ 'ਚ ਕੋਈ ਪ੍ਰੋਬਲਮ ਆ ਗਈ।
ਹੂੰ
ਇਸੇ ਗੱਲ ਨਾਲ ਰਿਲੇਟ ਕਰ ਰਿਹਾ, ਉਲਝਣਾ ਨਹੀਂ, ਗੱਲ ਉੱਥੇ ਤੱਕ ਜਾਏਗੀ ਜਿੱਥੋਂ ਜਿੱਥੋਂ ਤੁਸੀਂ ਸ਼ੁਰੂ ਕੀਤੀ ਤੇ ਜਿੱਥੇ ਜਾਣੀ ਚਾਹੀਦੀ ਆ।
ਜੀ, ਬਿਲਕੁਲ ਬਿਲਕੁਲ, ਆਉਣ ਦਿਓ ਜੀ।
ਤੇ ਉਹਨੇ ਫੋਨ ਕੀਤਾ ਅੱਖਾਂ ਦੇ ਮਾਹਰ ਨੂੰ, ਕਿਹਾ ਕਿ ਮਾਈ ਨੂੰ ਚੈੱਕ ਕਰੋ।
ਹੂੰ
ਹੁਣ ਅੱਧ ਮੰਨੇ ਜੇ ਮਨ ਦੇ ਨਾਲੋਂ ਬਹੁਤ ਵੱਡਾ ਡਾਕਟਰ ਘਰੇ ਚਲਾ ਗਿਆ। ਘਰੇ ਚਲ ਗਿਆ, ਚੈੱਕਅਪ ਕੀਤਾ, ਉਹਨੇ ਆਖਿਆ ਜੀ ਗੱਲ ਇਹ ਆ ਕਿ ਬਈ ਚੈੱਕਅਪ ਦੀ ਜ਼ਰੂਰਤ ਆ।
ਜੀ,
ਉਹ ਕਹਿੰਦੇ ਜੀ ਚੈੱਕਅਪ ਦੀ ਜ਼ਰੂਰਤ ਆ ਤੇ ਤੁਸੀਂ ਆਏ ਤਾਂ ਹੋਏ। ਉਹ ਕਹਿੰਦਾ ਮੈਂ ਤੇ ਆ ਗਿਆ, ਹੁਣ ਮਸ਼ੀਨਾਂ ਮੈਂ ਕਿਹੜੀ ਟਰਾਲੀ ਤੇ ਲੱਦ ਕੇ ਲਿਆਵਾਂ?
ਕਰ ਦਿਓ। ਹੂੰ ਜੀ, ਸਹੀ ਗੱਲ ਹੈ, ਬਿਲਕੁਲ।
ਜੇ ਤੁਹਾਡੇ ਹੱਥ ਇਨਕਲਾਬ ਆ ਹੀ ਗਿਆ, ਸਾਨੂੰ ਇੰਨੇ ਤੇ ਨਾ ਗੁੱਠੇ ਲਾਓ।
ਆਓ ਵੀ ਅਸੀਂ ਹਸਪਤਾਲ ਵੀ ਰੋੜ ਕੇ ਲਿਆਈਏ ਇੱਥੇ ਨਾਲ।
ਆਂਦੇ ਵੀ ਉਹ ਉਹਦੇ ਅੰਦਰ ਕੋਈ ਵੜ ਕੇ ਨਹੀਂ ਸੀ ਵੇਖ ਰਿਹਾ ਵੀ ਇਹ ਕੀ ਬਣ ਗਿਆ। ਤੇ ਗੱਲ ਡਾਕਟਰ ਦੀ ਸਹੀ ਹੈ ਕਿ ਮੈਂ ਮਸ਼ੀਨਾਂ ਹੁਣ ਸਿਰ ਤੇ ਧਰ ਕੇ ਲੈ ਆਵਾਂ?
ਸਹੀ ਗੱਲ ਹੈ ਜੀ।
ਜਿਹੜਾ ਚੈੱਕਅਪ ਮਸ਼ੀਨਾਂ ਨੇ ਕਰਨਾ ਹੈ ਉਹ ਡਾਕਟਰ ਹੁਣ ਹੱਥਾਂ ਨਾਲ ਤੇ ਕਰਨ ਹੋ ਰਿਹਾ, ਜਾਂ ਫੂਕਾ ਮਾਰ ਕੇ ਕੋਈ ਮੰਤਰ ਤੇ ਦੇਣ ਹੋ ਰਿਹਾ।
ਜੀ,
ਜਿਹੜਾ ਡਾਕਟਰ ਆ, ਪ੍ਰੋਫੈਸ਼ਨਲ ਡਾਕਟਰ ਆ ਨਾ ਜਿਹੜਾ, ਉਹਨੇ ਤੇ ਉਸੇ ਤਰੀਕੇ ਦੀ ਕੋਈ ਜਾਂਚ ਪੜਤਾਲ ਕਰਨੀ ਹੈ ਨਾ ਜਿਹੜੀ ਲੋੜ ਪੈਣ ਤੇ ਆਪਾਂ ਜਾਂਚ ਕਰਵਾਉਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਹੁਣ ਉਹ ਡਾਕਟਰ ਤੇ ਉੱਥੇ ਇੰਨੀ ਗੱਲ ਕਹਿ ਕੇ ਤੇ ਤੁਰ ਆਇਆ, ਹੁਣ ਨਾਲ ਦਿਆਂ ਨੂੰ ਕਹੀ ਜਾਂਦਾ ਕਿ ਰੱਬ ਹੀ ਜਾਣੇ ਪਤਾ ਨਹੀਂ ਕਿੱਧਰ ਸੁੱਟਣਾ ਸੋ।
ਹੂੰ ਇਹ ਹੀ ਫਸੇ ਜੀ
ਇਹ ਇਹ ਮਤਲਬ ਕਿ ਇਹੀ ਇਹੀ ਕਹਾਣੀ ਹੁੰਦੀ ਆ ਕਿ ਜਿਹੜੇ ਮੌਕੇ ਦੇ ਲੀਡਰ ਨੇ ਉਹ ਬਈ ਡੰਡਾ ਵਰਤਦੇ ਆ।
ਜੀ,
ਉਸ ਵੇਲੇ ਜੇ ਨਾ ਕਰਦੇ ਤਦ ਵੀ ਮਰੇ।
ਤੇ ਜੇ ਅੱਖਾਂ ਮੀਟ ਕੇ ਹਾਂ ਮੈਨੇ ਪਿਆਰ ਕੀਆ, ਹਾਂ ਮੈਨੇ ਪਿਆਰ ਕੀਆ ਕਰਦੇ ਆ, ਤਾਂ ਇੱਕ ਦਿਨ ਫਿਰ ਪਿਆਰ ਮਹਿੰਗਾ ਪੈ ਜਾਂਦਾ, ਮਹਿੰਗੀਆਂ ਯਾਰੀਆਂ ਪੈ ਜਾਂਦੀਆਂ।
ਹੂੰ ਬਿਲਕੁਲ, ਫਿਰ ਉਹ ਬਾਅਦ ਚ ਉਲਟੇ ਪਾਸੇ ਪੈ ਜਾਂਦਾ ਕੰਮ।
ਤਾਂ ਇਸ ਵੇਲੇ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਕਿ gidderbaha ਚੋਣ ਦੇ ਵਿੱਚ Manpreet Badal ਦੀ ਟੀਮ ਲਗਭਗ ਐਕਟਿਵ ਹੈਗੀ ਆ, ਉਸੇ ਵੇਲੇ ਬੀਡੀਏ ਨੇ ਹੁਣ ਇਹ ਜਿਹੜਾ ਕਹਿ ਲਓ ਐਕਟਿਵ ਹੋ ਗਿਆ, ਵਿਜੀਲੈਂਸ ਨੇ ਕੇਸ ਤੇ ਰਜਿਸਟਰਡ ਕੀਤਾ ਹੀ ਆ।
ਜੀ। ਉਹ ਵੀ ਐਕਟਿਵ ਹੋ ਗਏ ਇੱਧਰੋਂ। ਜੀ।
ਉਹ ਜਿਹੜੇ ਅਧਿਕਾਰੀ ਕੁਛ ਆ ਸਮਰੱਥ ਤੇ ਜਾਂ ਸੰਬੰਧਿਤ ਅਧਿਕਾਰੀ ਆ, ਉਹ ਹੁਣ ਖਿੱਚੇ ਜਾਣਗੇ।
ਘੇਰੇ 'ਚ ਆ ਗਏ, ਬਿਲਕੁਲ।
ਪਰ ਗੱਲ ਇਹ ਆ ਕਿ ਇਧਰੋਂ ਤੇ ਜਿਹੜੇ ਸਿਆਸੀ ਗਾਲਬ ਨੇ ਉਹ ਤੇ ਆਪਦੇ ਪੱਕੇ ਪ੍ਰਬੰਧ ਕਰ ਗਏ, ਉਹ ਤੇ ਠੀਕ ਆ, ਤਾਂ ਤੁਰੇ ਫਿਰਦੇ ਆ ਕਾਨੂੰਨੀ ਪੱਖ ਤੋਂ।
ਹੂੰ ਹੂੰ ਜੀ।
ਹੁਣ ਜਿਹੜੇ ਅਫਸਰ ਆ ਉਹ ਕਿੱਧਰ ਜਾਣਗੇ?
ਉਹ ਕਿੱਧਰ ਜਾਣ?
ਗੱਲ ਕੀ ਆ ਕਿ ਦੇਖੋ, ਮਸਲਾ ਜਿਹੜਾ ਸਭ ਉਹ ਇਹ ਆ ਕਿ ਜਦੋਂ ਇਹਨਾਂ ਨੇ ਜ਼ਮਾਨਤ ਵਾਸਤੇ ਐਪਲੀਕੇਸ਼ਨ ਲਾਈ ਸੀਗੀ, ਇਹਨਾਂ ਨੇ ਤੇ ਉਸੇ ਵੇਲੇ ਤੋੜਾ ਝਾੜ ਦਿੱਤਾ ਸੀਗਾ ਅਫਸਰਾਂ ਤੇ।
ਜੀ। ਹੂੰ
ਇਹਨਾਂ ਦੇ ਵਕੀਲਾਂ ਨੇ ਆਖਿਆ ਕਿ ਚਾਹੇ ਉਹ ਨਕਸ਼ੇ ਅਪਲੋਡ ਨਹੀਂ ਕੀਤੇ ਗਏ ਪਲਾਟਾਂ ਦੇ ਵੈਬਸਾਈਟ ਤੇ, ਚਾਹੇ ਕਮਰਸ਼ੀਅਲ ਤੋਂ ਰਿਹਾਇਸ਼ੀ ਕੀਤਾ ਗਿਆ,
ਜੀ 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 ਹੂੰ
ਤੇ ਚਾਹੇ ਸਫਲ ਬੋਲੀਕਾਰ ਆ ਜਿਹੜਾ
ਜੀ ਜੀ
ਉਹਨੂੰ ਇਹ ਬੋਲੀ ਟੁੱਟੀ ਆ ਜਾਂ ਪਹਿਲੀ ਬੋਲੀ ਦਾ ਕੋਈ ਅੰਤਰ ਆ, ਇਹ ਸਾਰਾ ਮਾਮਲਾ ਤੇ ਸਾਫ ਜੁੜਦਾ ਆ ਬੀਡੀਏ ਦੇ ਨਾਲ।
ਹੂੰ ਬਿਲਕੁਲ।
ਮਨਪ੍ਰੀਤ ਹੋਰਾਂ ਦਾ ਕਸੂਰ ਕਿੱਥੇ ਹੈ ਦੱਸੋ ਮੈਨੂੰ?
ਜੀ, ਉਹ ਨਿਕਲ ਜਾਣੇ ਆ ਤੇ ਫਸ ਜਾਣੇ ਨੇੜੇ ਵਾਲੀ ਬਸ।
ਮਤਲਬ ਕਿ ਉਹਨਾਂ ਨੇ ਜਿਹੜਾ ਪ੍ਰਾਇਮਰੀ ਕਹਿ ਲਓ ਕਿ ਸਟੇਜ ਹੁੰਦਾ ਕਿਸੇ ਵੀ ਮੁਕੱਦਮੇ ਦਾ, ਉਹਦੇ 'ਚ ਹੀ ਜਾ ਕੇ ਕਹਿ ਦਿੱਤਾ ਸੀਗਾ ਕਿ ਕਸੂਰ ਅਫਸਰਾਂ ਦਾ ਹੈ ਜਨਾਬ, ਸਾਡੇ ਮੁਵੱਕਲ ਦਾ ਥੋੜੀ ਕਸੂਰ ਆ।
ਜੀ, ਬਿਲਕੁਲ।
ਤੇ ਅਗਲਾ ਤੇ ਤੁਰਿਆ ਫਿਰਦਾ ਹੁਣ, ਅਗਲਾ ਤੇ gidderbaha ਲੜੂਗਾ ਵੀ।
ਹੂੰ ਬਿਲਕੁਲ।
ਤੇ ਹੁਣ ਤੁਸੀਂ ਜੇ ਮੈਂ ਸੱਪ ਹੋਵਾਂ ਲੜ ਜਾਂ ਕਾਲਜੇ ਤੇਰੇ, ਤੇ ਹੁਣ ਹੁਣ ਲੜਨਾ ਇਹਨਾਂ ਦੇ ਕਾਲਜੇ ਸੱਪ ਆ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ।
ਗੱਲ ਇਹ ਆ ਕਿ ਇਹ ਇਹੀ ਕਹਾਣੀ ਖਰਾਬ ਹੁੰਦੀ ਆ, ਇਹੀ ਕਹਾਣੀ ਖਰਾਬ ਹੁੰਦੀ ਆ, ਇਹ ਨਿਕਲ ਜਾਂਦੇ, ਛਿੱਲੜਾਂ ਵਾਲੇ ਜਾਂਦੇ ਨੇ ਫਸ।
ਜੀ।
ਤਾਂ ਬੇਸਿਕਲੀ ਹੁਣ ਤੁਸੀਂ ਦੇਖੋ ਉਸ ਪਲਾਟ ਦੀ ਜਿਹੜੀ ਕਹਾਣੀ ਆ, ਉਹਦਾ ਪਲਾਂਟ ਵੀ ਸਮਝ ਲਓ, ਕੋਈ ਉਹ ਜ਼ਿਆਦਾ ਵੱਡਾ ਨਹੀਂ ਹੈ।
ਹੂੰ ਜੀ।
ਸੱਤ ਸੌ ਪੱਚੀ ਤੇ ਸੱਤ ਸੌ ਛੱਬੀ ਸਾਨੂੰ ਤੇ ਹੁਣ ਯਾਦ ਨੇ ਪਲਾਟ ਨੰਬਰ ਵੀ,
ਜੀ। ਕਿਆ ਬਾਤ ਹੈ।
ਬਠਿੰਡੇ ਦਾ ਪੌਸ਼ ਇਲਾਕਾ, ਸੱਤ ਸੌ ਪੱਚੀ ਤੇ ਸੱਤ ਸੌ ਛੱਬੀ।
ਜੀ।
ਇੱਕ ਪਲਾਟ ਹੈ ਜਿਹੜਾ ਉਹ ਅੱਠ ਸੌ ਤੋਂ ਵਧੇਰੇ ਗਜ਼ ਦਾ, ਇੱਕ ਹੈਗਾ ਚਾਰ ਸੌ ਕੇ ਸ਼ਾਇਦ ਅਠਾਹਠ ਗਜ਼ ਦਾ।
ਹੂੰ ਜੀ।
ਟੋਟਲ ਲਾ ਲਓ ਹੋ ਗਿਆ ਕੋਈ ਤੇਰਾਂ ਚੌਦਾਂ ਸੌ ਚੌਦਾਂ ਸੌ ਗਜ ਹੋ ਗਿਆ, ਚੌਦਾਂ ਸੌ ਤੋਂ ਉੱਤੇ ਲਾ ਲਓ, ਚੌਦਾਂ ਸੌ ਗਜ ਹੋ ਗਿਆ ਲਗਭਗ।
ਸਾਢੇ ਬਾਰਾਂ ਸੌ, ਤੇਰਾਂ ਸੌ। ਜੀ ਜੀ।
ਤੇ ਉਹ ਪਲਾਟ ਦੋ ਜਿਹੜੇ ਆ ਮਹਾਰਾਜ, ਉਹ ਇਦਾਂ ਕਿ ਜਿਸ ਰੇਟ ਤੇ ਇਹਨਾਂ ਨੂੰ ਦਿੱਤੇ ਗਏ ਨੇ ਮਨਪ੍ਰੀਤ ਸਿੰਘ ਬਾਦਲ ਹੋਰਾਂ ਨੂੰ, ਜਿੱਥੇ ਚੰਨੀ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਨੀਂਹ ਪੱਥਰ ਵੀ ਕਹਿ ਲਓ ਜਾਂ ਕਹਿ ਲਓ ਕਿ ਉਸਾਰੀ ਸ਼ੁਰੂ ਕਰ ਦਿੱਤੀ, ਆਪਦੀ ਇਮਾਰਤ, ਸ਼ਾਨਦਾਰ ਇਮਾਰਤ ਤਾਮੀਰ ਕਰਨੀ ਸਟਾਰਟ ਕਰ ਦਿੱਤੀ।
ਹੂੰ ਹੂੰ ਨੀਂਹ ਪੱਥਰ, ਜੀ ਜੀ ਬਿਲਕੁਲ ਬਿਲਕੁਲ। ਜੀ।
ਉਹਦੇ ਨਾਲ ਹੀ ਇੱਕ ਪਲਾਟ ਆ ਸੱਤ ਸੌ ਸਤਾਈ, ਜਾ ਕੇ ਚੈੱਕ ਕਰ ਲਿਓ, ਸੱਤ ਸੌ ਸਤਾਈ ਨੰਬਰ ਪਲਾਟ ਆ ਜਿਹੜਾ, ਉਹ ਛੇ ਮਹੀਨੇ ਪਹਿਲਾਂ
ਹੂੰ ਜੀ।
ਉਹਦਾ ਬੇਸਿਕ ਪ੍ਰਾਈਸ ਸੀਗਾ ਜਿਹੜਾ ਉਹ ਲਗਭਗ ਕੋਈ ਸਤਾਈ ਹਜ਼ਾਰ ਬੋਲੀ ਦਾ ਗਜ।
ਗਜ। ਜੀ ਜੀ।
ਉਹ ਬੇਸਿਕ ਪ੍ਰਾਈਸ ਤੋਂ ਵੀ ਜਾ ਕੇ ਪੰਜ ਹਜ਼ਾਰ ਤਾਂ ਜਾ ਕੇ ਟੁੱਟਾ ਬੱਤੀ ਹਜ਼ਾਰ ਸਮਥਿੰਗ ਤੇ।
ਹੂੰ।
ਯਾਨੀ ਇਹਨਾਂ ਨੂੰ ਛੇ ਮਹੀਨੇ ਬਾਅਦ ਪਰ ਗਜ਼ ਜਿਹੜਾ ਹੈ ਉਹ ਪੈਂਦਾ ਪੰਜ ਹਜ਼ਾਰ ਸਸਤਾ।
ਪੰਜ ਹਜ਼ਾਰ ਸਸਤਾ।
ਹੁਣ ਉਹਨੂੰ ਲਾ ਲਓ ਗੁਣਾ ਗਣਿਤ ਕਰਕੇ ਕਹਿੰਦੇ ਕਿ ਪੈਂਹਠ ਲੱਖ ਦਾ ਤੇ ਚੂਨਾ ਸਿੱਧਾ ਆ ਲੱਗਾ।
ਹੂੰ।
ਉਹ ਕਹਿੰਦੇ ਵੀ ਲੱਗਾ ਹੋਏਗਾ, ਹੁਣ ਸਾਨੂੰ ਕੀ ਪਤਾ ਬਈ ਸਾਡਾ ਕੀ ਆ, ਅਸੀਂ ਤੇ ਆਪਦਾ ਪ੍ਰੋਸੈਸ ਫੋਲੋ ਕੀਤਾ ਤੇ ਜਿਸ ਤਰ੍ਹਾਂ ਖਰੀਦੋ ਫਰੋਖਤ ਸੀ ਉਹ ਹੋ ਗਈ।
ਹਾਂ। ਜੀ ਜੀ। ਸਾਨੂੰ ਤਾਂ ਅਫਸਰਾਂ ਨੇ ਕਿਹਾ ਤੇ ਅਸੀਂ ਸ਼ੁਰੂ ਹੋ ਗਏ।
ਹੁਣ ਗੱਲ ਇਹ ਆ ਕਿ ਮਾਨ ਸਾਹਿਬ ਦਾ ਤੇ ਮਨਪ੍ਰੀਤ ਜੀ ਦਾ ਆਪਸੀ ਮਨ ਮੁਟਾਓ ਹੈਗਾ, ਜੱਗ ਜ਼ਾਹਰ ਹੈ।
ਜੀ। ਜੀ।
ਤੁਹਾਨੂੰ ਪਤਾ Manpreet Badal ਨੇ ਜਵਾਬ ਦਿੱਤਾ ਸੀ ਜਦੋਂ ਮਾਨ ਸਾਹਿਬ ਨੇ ਬੜਾ ਤਾਬੜਤੋੜ ਹਮਲਾ ਕੀਤਾ ਸੀਗਾ।
ਹੂੰ ਹੂੰ।
ਦੋਵੇਂ ਜਿਗਰੀ ਯਾਰ ਨੇ, ਲੰਗੋਟੀਏ ਯਾਰ ਨੇ, ਦੋਵੇਂ ਮਤਲਬ ਕਿ ਸ਼ਹਿਰੋ ਸ਼ਾਇਰੀ ਦੇ ਸ਼ੌਕੀਨ ਨੇ, ਦੋਵੇਂ ਇੱਕੋ ਜੀਪ 'ਚ ਬਾਦਲ ਪਿੰਡ ਦੇ ਕਿੰਨੂਆਂ ਵਾਲੇ ਬਾਗ 'ਚ ਸੈਰ ਵੀ ਕਰਦੇ ਰਹੇ ਨੇ।
ਜੀ। ਜੀ। ਹੂੰ।
ਗੱਲ ਇਹ ਆ ਕਿ ਤੁਹਾਨੂੰ ਯਾਦ ਹੋਏਗਾ ਜਦੋਂ ਸਹੁੰ ਚੁੱਕ ਸਮਾਗਮ ਸੀਗਾ, ਉਸ ਤੋਂ ਬਾਅਦ ਵਿਗਾੜ ਪੈਣਾ ਸਟਾਰਟ ਹੋ ਗਿਆ ਕਿਉਂਕਿ ਮਾਨ ਸਾਹਿਬ ਦੇ ਪਹਿਲੇ ਵਿਆਹ ਦੇ ਬੱਚੇ ਇੱਥੇ ਆਏ ਸਨ।
ਜੀ। ਜੀ।
ਅਗਲੀ ਕਹਾਣੀ ਜਿਹੜੀ ਆ ਉਹ ਤੁਸੀਂ ਆਪ ਹੀ ਪੂਰੀ ਕਰ ਲੈਣੀ ਆ, ਤੁਹਾਨੂੰ ਪਤਾ ਹੀ ਆ।
ਹੂੰ ਹੂੰ। ਜੀ।
ਤੇ ਦੱਸਦੇ ਆ ਕਿ ਇੱਥੋਂ ਜ਼ਿਆਦਾ ਮਨ ਮੁਟਾਓ ਦਾ ਨਾ ਮੁੱਢ ਬੱਝਾ। ਇਹ ਹੁਣ ਕਹਾਣੀ ਆ, ਮੈਂ ਕੋਈ ਇਹਦੇ 'ਚ ਕੋਈ ਫੋਟੋਆਂ ਨਹੀਂ ਪੇਸ਼ ਕਰ ਸਕਦਾ, ਪਰ ਇੱਕ ਫੋਟੋ ਤੁਹਾਨੂੰ ਇੰਟਰਨੈਟ ਤੇ ਲੱਭ ਜਾਣੀ ਹੈ ਜੇ ਮਿਹਨਤ ਕਰੋਗੇ ਤਾਂ।
ਹੂੰ। ਜੀ। ਹੂੰ।
ਖੈਰ ਇਹ ਗੱਲ ਆ ਕਿ ਉਸ ਤੋਂ ਬਾਅਦ ਮਾਮਲਾ ਥੋੜਾ ਪਰਸਨਲ ਹੁੰਦਾ ਜਾਪਦਾ ਹੈ, ਤੇ ਪਰਸਨਲ ਹੋਇਆਂ ਦੇ ਵਿੱਚ ਫਿਰ ਤੁਹਾਨੂੰ ਪਤਾ ਕੁਝ ਸਿਆਸੀ ਮਫਾਦ ਵੀ ਜੁੜਦੇ ਨੇ ਜਦੋਂ ਦੋ ਸਿਆਸਤਦਾਨ ਪਰਸਨਲ ਹੁੰਦੇ ਆ।
ਜੀ। ਹੂੰ।
ਤਾਂ ਗੱਲ ਇਹ ਆ ਕਿ ਜੇ ਹੁਣ ਬੀਡੀਏ ਤੇ ਕਾਰਵਾਈ ਹੋਏਗੀ ਜਾਂ ਅਧਿਕਾਰੀਆਂ ਤੇ ਕਾਰਵਾਈ ਹੋਏਗੀ ਤਾਂ ਉਹ ਮਾਮਲਾ ਤੇ ਉਛਲੇਗਾ ਨਾ ਕਿ ਮਨਪ੍ਰੀਤ ਤੇ ਪਲਾਟਾਂ ਦਾ ਹੀ ਰੌਲਾ ਹੈ ਜੀ।
ਜੀ। ਬਿਲਕੁਲ ਬਿਲਕੁਲ।
ਮਾਮਲਾ ਤਾਂ ਉਛਲੇਗਾ ਕਿ ਸਾਹਿਬ ਜੀ ਇਹਨਾਂ ਦੇ ਪਲਾਟਾਂ ਦਾ ਰੌਲਾ ਵੇਖ ਲਓ, ਅਧਿਕਾਰੀ ਰਗੜੇ ਗਏ, ਆਉਣ ਵਾਲੇ ਸਮੇਂ 'ਚ ਖੈਰ ਇਹਨਾਂ ਦੀ ਵੀ ਨਹੀਂ।
ਹੂੰ ਹੂੰ ਹੂੰ। ਰੌਲਾ ਬਿਲਕੁਲ। ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ।
<laughs> ਇਦਾਂ ਹੀ ਚੱਲਦਾ ਜੀ ਕੰਮ।